ਪੰਜਾਬ ਐਗਰੋ ਵੱਲੋਂ ਪਿੰਡ ਚੰਬਾ ਕਲਾਂ ਵਿਖੇ ਕਿਸਾਨਾਂ ਨੂੰ ਜੈਵਿਕ ਖੇਤੀ ਨੂੰ ਉਤਸ਼ਾਹਤ ਕਰਨ ਲਈ ਲੱਗਾ ਜੈਵਿਕ ਜਾਗਰੂਕਤਾ ਤੇ ਸਿਖਲਾਈ ਕੈਂਪ। ਦਰਜਨਾਂ ਕਿਸਾਨਾਂ ਨੇ ਬੇ-ਲੋੜੀਆਂ ਰਸਾਇਣਕ ਖਾਦਾਂ ਤੇ ਜ਼ਹਿਰੀਲੀਆਂ ਸਪਰੇਆਂ ਵਰਤਣ ਤੋਂ ਕੀਤੀ ਤੌਬਾ-ਡਾਕਟਰ ਸੰਧੂ। ਬਾਕੀ ਤੁਸੀਂ ਖੁਦ ਸੁਣੋ ਖੇਤੀਬਾੜੀ ਮਾਹਿਰਾਂ ਅਤੇ ਡਾਕਟਰ ਹੋਮੋਪੈਥੀ ਰਸਬੀਰ ਸਿੰਘ ਸੰਧੂ ਨੇ ਕੀ ਕਿਹਾ। ਵਿਸ਼ੇਸ਼ ਰਿਪੋਰਟ ਮਨਜੀਤ ਸਿੰਘ ਸੰਧੂ ਅਤੇ ਹਰਪ੍ਰੀਤ ਸਿੰਘ ਚੰਬਾ।
ਪਹਿਲਾਂ ਟਰੈਕਟਰ ਲਿਆਂਦੇ, ਉਹ ਕਿਰਾਏ ਤੇ ਦਿੱਤੇ ਸੀ ਪੰਜਾਬ ਐਗਰੋ ਨੇ ਕਿਸਾਨਾਂ ਨੂੰ, ਫਿਰ ਉਹ ਟਰੈਕਟਰ ਵੇਚੇ। ਇਸ ਤੋਂ ਬਾਅਦ ਸਾਡੇ ਹੁਣ ਹੋਰ ਵੀ ਬੜੇ ਕੰਮ ਚੱਲ ਰਹੇ ਨੇ, ਜਿੱਦਾਂ ਕਿੰਨੂ ਦੇ ਵੈਕਸੀਨ ਪਲਾਂਟ ਵਾ, ਹੁਸ਼ਿਆਰਪੁਰ ਵਾ, ਅਬੋਹਰ 'ਚ ਵਾ, ਉੱਥੇ ਕਿੰਨੂ ਦਾ ਜੂਸ ਵੀ ਤਿਆਰ ਕਰਦੇ ਹਾਂ ਆਪਾਂ, ਹੋਰ ਚੀਜ਼ਾਂ ਦਾ ਵੀ ਜੂਸ ਕਰਦੇ ਹਾਂ ਤਿਆਰ, ਜੇ ਸਾਰਾ ਮਟੀਰੀਅਲ ਕਿਸਾਨਾਂ ਕੋਲ ਹੀ ਲੈਂਦੇ ਹਾਂ। ਇਸ ਤੋਂ ਬਗੈਰ ਇੱਕ ਅੱਜ ਕੱਲ੍ਹ ਕਿਸਾਨ ਗਰੁੱਪ ਹਰ ਕੋਈ ਕਹਿੰਦਾ ਬਣਾਓ, ਕਿਉਂਕਿ ਉਹਦੇ 'ਚ ਆਉਣ ਵਾਲੇ ਸਮੇਂ 'ਚ ਸਬਸਿਡੀਆਂ ਮਿਲਣੀਆਂ। ਇਹਦੇ 'ਚ ਅਸੀਂ ਇੱਕ ਐਫ ਪੀ ਓ ਬਣਾ ਕੇ ਦਿੰਦੇ ਤਿੰਨ ਸੌ ਕਿਸਾਨਾਂ ਦੀ, ਜਿਸ 'ਚ ਕਰੋੜਾਂ ਰੁਪਈਏ ਤੱਕ ਫੰਡ ਤੁਹਾਨੂੰ ਮਿਲ ਜਾਂਦੇ ਆ, ਪਰ ਉਹ ਤਿੰਨ ਸੌ ਫਾਰਮਰ ਚਾਹੀਦਾ ਵਾ ਉਹਦੇ ਲਈ, ਉਹ ਵੀ ਕੰਮ ਕਰਦੇ ਆ ਆਪਾਂ। ਇਸ ਤੋਂ ਇਲਾਵਾ ਸਾਡਾ ਮੱਕੀ ਦਾ ਅਚਾਰ ਆਉਂਦਾ, ਅੱਜ ਕੱਲ੍ਹ ਪਸ਼ੂਆਂ ਨੂੰ ਅਚਾਰ ਆਪਾਂ ਪਾਉਣ ਲੱਗ ਪਏ ਆ। ਮੱਕੀ ਦਾ ਅਚਾਰ ਸਾਡਾ ਵੱਲੇ ਵੱਲੇ ਵੇਰਕੇ ਉੱਥੇ ਦਫ਼ਤਰ ਵਾ, ਉੱਥੋਂ ਮਿਲ ਜਾਂਦਾ। ਬਿਲਕੁਲ ਬਹੁਤ ਵਧੀਆ ਜਿਹੜੀ ਮੱਕੀ ਦਾ ਅਚਾਰ ਆ, ਬਿਲਕੁਲ ਸਾਡੇ ਕਿਸਾਨਾਂ ਕੋਲ ਹੀ ਖਰੀਦੀ ਜਾਂਦੀ ਹੈ ਮੱਕੀ ਢਾਈ ਸੌ ਰੁਪਏ ਕੁਇੰਟਲ ਤੱਕ। ਉਹਦੇ ਨਾਲ ਹਿਸਾਬ, ਬਾਕੀ ਮਾਰਕੀਟ ਰੇਟ ਜੋ ਵੀ ਹੋਵੇ ਉਹਦੇ ਹਿਸਾਬ ਨਾਲ ਆਪਾਂ ਕਰ ਲੈਂਦੇ ਹਾਂ ਜੀ। ਇਸ ਤੋਂ ਇਲਾਵਾ ਅਬੋਹਰ ਪਲਾਂਟ ਸਾਡੀਆਂ ਪਨੀਰੀਆਂ ਤਿਆਰ ਕਰਕੇ ਦੇਈ ਦੀਆਂ ਸਬਜ਼ੀਆਂ ਵਾਲੀਆਂ, ਜਿੱਥੇ ਕਿਸਾਨ ਆਪਣੀ ਬਹੁਤ ਘੱਟ ਪੈਸਿਆਂ 'ਤੇ ਆਪਣੀਆਂ ਸਬਜ਼ੀਆਂ ਦੀਆਂ ਪਨੀਰੀਆਂ ਤਿਆਰ ਕਰਵਾ ਸਕਦੇ।
ਅ, ਪੰਜਾਬ ਐਗਰੋ ਦੀ ਟੀਮ ਦਾ ਚੰ ਪਿੰਡ ਚੰਬਾ ਕਲਾਂ ਪਹੁੰਚਣ 'ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਅਤੇ ਸਾਰੀ ਆਈ ਹੋਈ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਅਸੀਂ ਪਿੰਡ ਚੰਬਾ ਕਲਾਂ ਵਿੱਚ ਆਏ ਸੀਗੇ, ਜਿਹਦੇ ਵਿੱਚ ਅਸੀਂ ਕਿਸਾਨਾਂ ਦਾ ਇਕੱਠ ਦੇਖਿਆ। ਉਹਦੇ ਵਿੱਚ ਕੀ ਹੋ ਰਿਹਾ ਸੀ ਵੀ ਕਿਸਾਨਾਂ ਨੂੰ ਜਾਗਰੂਕ ਜਿਹੜੀ ਜੈਵਿਕ ਖੇਤੀ ਕਿੱਦਾਂ ਹੋ ਸਕਦੀ ਹੈ। ਸਾਡਾ ਮਕਸਦ ਸੀਗਾ ਵੀ ਤੁਸੀਂ ਜੈਵਿਕ ਖੇਤੀ ਵੱਲ ਆਓ, ਆਪਣੇ ਪਰਿਵਾਰ ਨੂੰ ਸੇਵ ਕਰੋ, ਆਪਦੀ ਜ਼ਿੰਦਗੀ ਨੂੰ ਬਚਾਓ ਤੇ ਪੈਸਟੀਸਾਈਡ ਤੋਂ ਦੂਰ ਹੋ ਕੇ ਜੈਵਿਕ ਖੇਤੀ ਵੱਲ ਅਸੀਂ ਕਿਸਾਨਾਂ ਨੂੰ ਉਤਸ਼ਾਹਿਤ ਕਰ ਰਹੇ ਹਾਂ, ਕਿਉਂਕਿ ਆਉਣ ਵਾਲਾ ਟਾਈਮ ਕਿਸਾਨਾਂ ਦਾ ਜੈਵਿਕ ਖੇਤੀ ਵੱਲ ਹੈ। ਬਹੁਤ ਬਹੁਤ ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਐਗਰੋ ਦੀ ਟੀਮ ਚੰਬਾ ਕਲਾਂ ਦੀ ਧਰਤੀ ਦੇ ਉੱਤੇ ਆਈ ਆ ਔਰ ਜੈਵਿਕ ਖਾ ਖੇਤੀ ਦੇ ਬਾਰੇ ਇਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜੀ ਜਾਣਕਾਰੀ ਦਿੱਤੀ ਆ ਔਰ ਕਿਸਾਨਾਂ ਨੂੰ ਜੋ ਉਹਨਾਂ ਦੇ ਅੰਦਰ ਉਤਸ਼ਾਹ ਭਰਿਆ ਵਾ ਜੈਵਿਕ ਖੇਤੀ ਦੇ ਪ੍ਰਤੀ ਔਰ ਦੁੱਧ ਦੇ ਪ੍ਰਤੀ, ਕਿ ਦੁੱਧ ਦੀ ਪੈਦਾਵਾਰ ਔਰ ਸਬਜ਼ੀਆਂ ਦੀ ਪੈਦਾਵਾਰ ਆ ਜਿਹੜੀ ਤੁਸੀਂ ਔਰ ਚਾਹੇ ਕੋਈ ਵੀ ਸਬਜ਼ੀ ਤੁਸੀਂ ਬੀਜਣੀ ਆ, ਉਹ ਆਪਣੇ ਖਾਣ ਜੋਗੀ ਉਹ ਪੈਦਾ ਕਰੋ ਆਪਣੇ ਲਈ। ਤੁਸੀਂ ਮਾਰਕੀਟ ਦੇ ਵਿੱਚੋਂ ਜੋ ਤੁਹਾਨੂੰ ਜ਼ਹਿਰ ਪਰੋਸ ਕੇ ਦਿੱਤਾ ਜਾ ਰਿਹਾ ਵਾ, ਉਹਦੇ ਪ੍ਰਤੀ ਸੁਚੇਤ ਹੋ ਕੇ ਉਹਨਾਂ ਤੋਂ ਕਿਨਾਰਾ ਕਰੋ ਔਰ ਦੁੱਧ ਦੀ ਪੈਦਾਵਾਰ ਤੁਸੀਂ ਚਾਹੇ ਇੱਕ ਜਾਂ ਦੋ ਪਸ਼ੂ ਰੱਖ ਕੇ ਆਪਣੇ ਜੋਗਾ ਦੁੱਧ ਪੈਦਾਵਾਰ ਕਰੋ, ਜੋ ਕਿ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਵਾ, ਉਹ ਤੋਂ ਬਚਿਆ ਜਾ ਸਕੇ। ਔਰ ਬਹੁਤ ਹੀ ਸੁਚੱਜੇ ਢੰਗ ਨਾਲ ਇਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਔਰ ਇਹਨਾਂ ਦਾ ਚੰਬਾ ਕਲਾਂ ਦੀ ਧਰਤੀ ਦੇ ਉੱਤੇ ਆਉਣ ਦੇ ਵਿੱਚ ਅਸੀਂ ਬਹੁਤ ਹੀ ਜੀ ਆਇਆਂ ਕਹਿੰਦੇ ਹਾਂ ਔਰ ਡਾਕਟਰ ਰਸਬੀਰ ਸਿੰਘ ਜੀ, ਜਿਨ੍ਹਾਂ ਨੇ ਇਹ ਵਿਸ਼ੇਸ਼ ਉਪਰਾਲਾ ਕੀਤਾ, ਉਹਨਾਂ ਦਾ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।